ਸ਼੍ਰੀ ਰਾਗ ਮਹਲਾ ਪੰਜਵਾਂ। ਪੂਰਾ ਸਤਿਗੁਰੁ ਜੇ ਮਿਲੈ ਪਾਈਐ ਸ਼ਬਦ ਨਿਧਾਨ। ਕਰ ਕਿਰਪਾ ਪ੍ਰਭ ਆਪਣੀ ਜਪੀਐ ਅੰਮ੍ਰਿਤ ਨਾਮ। ਜਨਮ ਮਰਨ ਦੁਖ ਕਾਟੀਐ ਲਾਗੈ ਸਹਿਜ ਧਿਆਨ। ਮੇਰੇ ਮਨ ਪ੍ਰਭ ਸ਼ਰਣਾਈ ਪਾਏ, ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ। ਰਹਾਉ। ਕੀਮਤ ਕਹਿਣ ਨਾ ਜਾਈਐ, ਸਾਗਰ ਗੁਣੀ ਅਥਾਹ। ਵਡ ਭਾਗੀ ਮਿਲ ਸੰਗਤੀ, ਸੱਚਾ ਸ਼ਬਦ ਵਿਸਾਹ। ਕਰ ਸੇਵਾ ਸੁਖ ਸਾਗਰੈ, ਸਿਰ ਸ਼ਾਹਾਂ ਪਾਤਸ਼ਾਹ। ਚਰਨ ਕਮਲ ਕਾ ਆਸਰਾ, ਦੂਜਾ ਨਾਹੀ ਠਾਉ। ਮੈਂ ਧਰ ਤੇਰੀ ਪਾਰ ਬ੍ਰਹਮ, ਤੇਰੈ ਤਾਣ ਰਹਾਉ। ਨਿਮਾਣਿਆ ਪ੍ਰਭ ਮਾਣ ਹੈ, ਨਿਮਾਣਿਆ ਪ੍ਰਭ ਮਾਣ ਤੂੰ, ਤੇਰੇ ਸੰਗ ਸਮਾਉ। ਹਰ ਜਪੀਐ ਆਰਾਧੀਐ ਆਠ ਪਹਿਰ ਗੋਵਿੰਦ। ਜੀ ਪ੍ਰਾਣ ਤਨ ਧਨ ਰਖੇ, ਕਰ ਕਿਰਪਾ ਰਾਖੀ ਜਿੰਦ। ਨਾਨਕ ਸਗਲੇ ਦੋਖ ਉਤਾਰਿਅਨ, ਪ੍ਰਭ ਪਾਰ ਬ੍ਰਹਮ ਬਖਸ਼ਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਕਰਕੇ ਨਿਤਾ ਪ੍ਰਤੀ ਲੜੀਵਾਰ ਗੁਰ ਸ਼ਬਦਾਂ ਦੀ ਵਿਚਾਰ ਸਾਂਝੀ ਕਰਦੇ ਹਾਂ। ਅੱਜ ਜਿਸ ਸ਼ਬਦ ਦੀ ਵਿਚਾਰ ਸਾਂਝੀ ਕਰਨੀ ਹੈ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਿਆ ਹੋਇਆ ਹੈ। ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਿਆਲੀ ਅੰਗ ਤੇ ਸੁਭਾਇਮਾਨ ਹੈ। ਗੁਰੂ ਸਾਹਿਬ ਕਿਰਪਾ ਕਰਨ। ਆਓ ਸ਼ਬਦ ਵਿਚਾਰ ਨਾਲ ਸਾਂਝ ਪਾਉਣ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਸਤਿਗੁਰੂ ਕਿਰਪਾ ਕਰਦੇ ਹਨ। ਮੇਰੇ ਮਨ ਪ੍ਰਭ ਸ਼ਰਣਾਈ ਪਾਏ, ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ ਰਹਾਉ। ਮਨ ਦੀ ਗੱਲ, ਮਨ ਸਮਝਾਵਣ ਕਾਰਨੇ ਕਛੂਅਕ ਪੜੀਐ ਗਿਆਨ। ਬਾਬਾ ਕਬੀਰ ਸਾਹਿਬ ਜੀ, ਕਿਉਂਕਿ ਇੱਥੇ ਮਨ ਨੂੰ ਸਮਝਾਇਆ ਨਾ ਗਿਆ ਜਿੰਨਾ ਚਿਰ, ਉਨਾ ਚਿਰ ਸਫਲਤਾ ਨਹੀਂ ਮਿਲਣੀ ਜੀਵਨ ਦੀ। ਇਸ ਨੂੰ ਸਮਝਾਉਣਾ ਅਤੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਇਹ ਮਨ ਸਮਝਾਉਣ ਵਾਸਤੇ ਸਤ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਮਨ ਨੂੰ ਸਮਝਾਵਾਂਗੇ ਗੁਰੂ ਦੀ ਮੱਤ ਨਾਲ, ਚੰਗੇ ਇਨਸਾਨਾਂ ਦੀ ਸੰਗਤ ਨਾਲ, ਤਾਂ ਮਨ ਚੰਗੇ ਪਾਸੇ ਚੱਲ ਪਏਗਾ। ਬੁਰੇ ਬੰਦਿਆਂ ਦੀ ਸੰਗਤ ਕਰਾਂਗੇ, ਮਨਮੁਖਾਂ ਦੀ ਸੰਗਤ ਕਰਾਂਗੇ ਤੇ ਮਨਮੁਖ ਹੋ ਜਾਵਾਂਗੇ, ਫਿਰ ਮਨ ਉਸ ਪਾਸੇ ਨੂੰ ਚਲਾ ਜਾਏਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਆਪਣੇ ਮਨ ਨੂੰ ਇਹ ਉਪਦੇਸ਼ ਕਹੋ, ਮੇਰੇ ਮਨ ਪ੍ਰਭ ਸ਼ਰਣਾਈ ਪਾਏ। ਐ ਮੇਰੇ ਮਨਾ, ਤੇਰੇ ਤੇਰਾ ਮਨੋਰਥ ਹੀ ਹੈ, ਜੀਵਨ ਦਾ ਮਨੋਰਥ ਇਹ ਹੈ ਕਿ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਰਹਿਣਾ ਹੈ। ਕਿਉਂਕਿ ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ। ਵਾਹਿਗੁਰੂ ਤੋਂ ਬਿਨਾਂ ਕੋਈ ਦੂਜਾ ਹੋਰ ਹੈ ਨਹੀਂ ਨਾ, ਜਿਹਦੀ ਸ਼ਰਨ ਵਿੱਚ ਜਾ ਕੇ ਛੁਟਕਾਰਾ ਹੋ ਸਕੇ, ਜਿਹਦੀ ਸ਼ਰਨ ਵਿੱਚ ਜਾ ਕੇ ਮੁਕਤੀ ਮਿਲ ਸਕੇ, ਜਿਹਦੀ ਸ਼ਰਨ ਵਿੱਚ ਜਾ ਕੇ ਸਦੀਵੀ ਸੁੱਖ ਮਿਲ ਜਾਣ, ਜਿਹਦੀ ਸ਼ਰਨ ਵਿੱਚ ਜਾ ਕੇ ਜਨਮ ਮਰਨ ਕੱਟਿਆ ਜਾਵੇ। ਇਹ ਕਦੇ ਵੀ ਨਹੀਂ ਹੋ ਸਕਦਾ। ਭਾਵੇਂ ਸੰਸਾਰਕ ਸੁੱਖ ਜਗਤ ਦੇ ਸੁੱਖ ਸਾਰੇ ਨੂੰ ਚੰਗੇ ਲੱਗਦੇ ਨੇ, ਹਰੇਕ ਇਨਸਾਨ ਨੂੰ ਚੰਗੇ ਲੱਗਦੇ ਨੇ, ਪਰ ਇਹ ਤਾਂ ਖਿਨ ਭੰਗਰ ਨੇ, ਇਹ ਤੇ ਸਰੀਰਕ ਸੁੱਖ ਨੇ। ਸਰੀਰ ਇੱਥੇ ਰਹਿ ਜਾਣਾ, ਫਿਰ ਮਾਨਸਿਕ ਅਵਸਥਾ ਕਿੱਦਾਂ ਬਣੇਗੀ? ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਲਾਲਚ ਕਰਕੇ ਧਰਮ ਕੋਈ ਅਪਣਾ ਵੀ ਲੈਂਦੇ ਨੇ, ਲਾਲਚ ਕਰਕੇ ਕੋਈ ਧਰਮ ਛੱਡ ਵੀ ਦਿੰਦੇ ਨੇ। ਸੱਚ ਦਾ ਮਾਰਗ ਲਾਲਚ ਕਰਕੇ ਛੱਡ ਵੀ ਦਿੰਦੇ ਨੇ, ਸੱਚ ਦਾ ਮਾਰਗ ਲਾਲਚ ਕਰਕੇ ਅਪਣਾ ਵੀ ਲੈਂਦੇ ਨੇ। ਇਹ ਗੱਲ ਯਾਦ ਰੱਖਿਓ, ਜਿਹੜੇ ਲਾਲਚ ਵਿੱਚ ਆ ਕੇ ਸੱਚ ਦੇ ਮਾਰਗ ਨੂੰ ਅਪਣਾਉਣਗੇ ਨਾ, ਲੋਕਾਂ ਨੂੰ ਤਾਂ ਲੱਗੇਗਾ, ਪਰ ਉਹ ਬਹੁਤਾ ਚਿਰ ਉਹਦੇ ਤੇ ਟਿਕ ਨਹੀਂ ਸਕਣਗੇ, ਕਿਉਂਕਿ ਜਿਹੜੀ ਲਾਲਸਾ ਹੈ ਉਹ ਹੋਰ ਵੱਧਦੀ ਜਾਏਗੀ, ਹੋਰ ਵੱਧਦੀ ਜਾਏਗੀ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਵਾਹਿਗੁਰੂ ਤੋਂ ਬਿਨਾਂ ਕੋਈ ਦੂਜਾ ਐਸਾ ਹੈ ਨਹੀਂ ਨਾ, ਤੇ ਇਸੇ ਕਰਕੇ ਉਹਦਾ ਹੀ ਨਾਮ ਜਪਣਾ ਜ਼ਰੂਰੀ। ਹੁਣ ਇੱਕ ਪਾਸੇ ਦੁਨੀਆ ਦਾ ਬਾਦਸ਼ਾਹ ਹੈ, ਉਹਦੇ ਕੋਲ ਦੁਨੀਆ ਦੇ ਸਾਰੇ ਪਦਾਰਥ ਨੇ, ਸਾਰੇ ਸੁੱਖ ਨੇ, ਜੋ ਉਹਨੇ ਜ਼ਬਾਨੋਂ ਕਹਿ ਦਿੱਤਾ ਉਹ ਹੋ ਜਾਣਾ। ਦੂਜੇ ਪਾਸੇ ਸੱਚ ਦਾ ਮਾਰਗ ਹੈ, ਸਤਸੰਗਤ ਹੈ, ਤੇ ਉਹਦੇ ਵਿੱਚ ਮਨ ਦੇ ਨਾਲ ਯੁੱਧ ਕਰਨਾ ਪਏਗਾ, ਮਨ ਦੇ ਨਾਲ ਲੜਨਾ ਪਏਗਾ, ਮਨ ਨੂੰ ਸਮਝਾਉਣਾ ਪਏਗਾ। ਤੇ ਬਾਬਾ ਕਬੀਰ ਸਾਹਿਬ ਤਾਂ ਕਹਿੰਦੇ ਨੇ ਲੋੜ ਪਏ ਤੇ ਮਨ ਨੂੰ ਕੁੱਟਣਾ ਵੀ ਪੈ ਸਕਦਾ ਹੈ ਜੇ ਨਹੀਂ ਮੰਨਦਾ। ਕੂਟਨ ਸੋ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੂਟੈ। ਜਿਸ ਤਰ੍ਹਾਂ ਛੋਟੇ ਬੱਚੇ ਨੂੰ ਕਹਿੰਦੇ ਨੇ, ਇਹਦੀ ਮਨ ਦੀ ਅਵਸਥਾ ਵੀ ਕੁਛ ਐਸੀ ਹੀ ਹੁੰਦੀ ਹੈ। ਛੋਟਾ ਬੱਚਾ ਕਈ ਵਾਰੀ ਅਸੀਂ ਉਹਨੂੰ ਪਿਆਰ ਦੇ ਨਾਲ, ਦੁਲਾਰ ਦੇ ਨਾਲ ਕਹਿੰਦੇ ਹਾਂ, ਉਹ ਮੰਨ ਜਾਂਦਾ ਹੈ। ਕਈ ਵਾਰੀ ਬਹੁਤ ਜਿੱਦ ਕਰਦਾ ਹੈ, ਕਈ ਵਾਰੀ ਦਬਕਾ ਦਿੰਦੇ ਹਾਂ, ਕਈ ਵਾਰੀ ਫਿਰ ਉਹਨੂੰ ਅਸੀਂ ਸਮਝਾਉਣ ਦੀ ਖਾਤਰ ਥੋੜ੍ਹਾ ਬਹੁਤ ਕੁੱਟ ਵੀ ਦਿੰਦੇ ਹਾਂ, ਜਿਸ ਤਰ੍ਹਾਂ ਪਿਆਰ ਦੀ ਮਾਰ ਕਹਿ ਲਈਏ, ਸੋ ਜਿਹਦੇ ਨਾਲ ਉਹ ਸਮਝ ਜਾਵੇ। ਬਸ ਮਨ ਵੀ ਇੱਕ ਐਸਾ ਹੀ ਬੱਚਾ ਹੈ, ਤੇ ਉਸ ਦੀ ਸ਼ਰਨ ਦੇ ਵਿੱਚ ਤੇ ਜੇ ਸਮਝਿਆ ਜਾਵੇ, ਲੋਕ ਦੁਨੀਆ ਦੇ ਸੁੱਖਾਂ ਨੂੰ ਸਦੀਵੀ ਸਮਝਦੇ ਨੇ, ਪਰਮਾਰਥ ਦੇ ਸੁੱਖਾਂ ਦੀ ਸਮਝ ਨਹੀਂ। ਤੇ ਇਸੇ ਤਰ੍ਹਾਂ ਦਾ ਇੱਕ ਜ਼ਿਕਰ ਆਉਂਦਾ ਹੈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ। ਕਾਫੀ ਸਮਾਂ ਗੁਰੂ ਹਰਗੋਬਿੰਦ ਸਾਹਿਬ ਤੇ ਦੂਸਰੇ ਪਾਸੇ ਬਾਦਸ਼ਾਹ ਜਹਾਂਗੀਰ, ਇਕੱਠੇ ਚੱਲਦੇ ਰਹੇ ਨੇ ਤੇ ਮਿੱਤਰਤਾ ਵੀ ਰਹੀ ਆ। ਤੇ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜਾਂਦੇ ਸੀ, ਦੂਜੇ ਪਾਸੇ ਜਹਾਂਗੀਰ ਉਹ ਵੀ ਆਪਣੀਆਂ ਫੌਜਾਂ ਨਾਲ ਚੱਲ ਪੈਂਦਾ ਸੀ। ਹੁਣ ਜਹਾਂਗੀਰ ਜਿਹੜਾ ਹੈ ਉਹ ਉਹਦਾ ਤੰਬੂ ਅਲੱਗ ਲੱਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਅਲੱਗ ਲੱਗਿਆ। ਹੁਣ ਜਹਾਂਗੀਰ ਦੇ ਵੀ ਫੌਜੀ ਸਿਪਾਹੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਨੇ। ਜਿਸ ਤਰ੍ਹਾਂ ਦਾ ਠਾਠ ਬਾਠ ਜਹਾਂਗੀਰ ਦਾ ਇੱਕ ਪਾਸੇ ਹੈ, ਉਸ ਤਰ੍ਹਾਂ ਦਾ ਹੀ ਦੂਜੇ ਪਾਸੇ ਗੁਰੂ ਹਰਗੋਬਿੰਦ ਸਾਹਿਬ ਦਾ ਹੈ। ਹੁਣ ਉੱਥੇ ਇੱਕ ਇਹੋ ਜਿਹੇ ਸਿੱਖ ਦਾ ਜ਼ਿਕਰ ਆਉਂਦਾ ਹੈ ਜਿਹੜਾ ਮਨ ਕਰਕੇ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਹੈ, ਪਰ ਕਦੇ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਿਆ ਨਹੀਂ। ਉਹਦੇ ਮਨ ਦੇ ਅੰਦਰ ਇਹ ਲਾਲਸਾ ਹੈ ਕਿ ਜਦੋਂ ਕਿਤੇ ਗੁਰੂ ਹਰਗੋਬਿੰਦ ਸਾਹਿਬ ਮੈਂ ਨੇੜੇ ਹੋਣ ਤੇ ਮੈਂ ਉਹਨਾਂ ਦੇ ਦਰਸ਼ਨ ਕਰਾਂ। ਸੋ ਇੱਕ ਦਿਨ ਉਹਨੂੰ ਖਬਰ ਮਿਲੀ ਕਿ ਗੁਰੂ ਸਾਹਿਬ ਇੱਥੇ ਆਏ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਾਰੇ ਜਿਹੜੇ ਸਿੱਖ ਉਹਨਾਂ ਨੂੰ ਜੋ ਕਹਿ ਕੇ ਸੰਬੋਧਿਤ ਕਰਦੇ ਸੀ, ਤੇ ਜ਼ਿਆਦਾ ਕਰਕੇ ਉਹਨਾਂ ਨੂੰ ਸੱਚਾ ਪਾਤਸ਼ਾਹ ਕਹਿ ਕੇ ਸਿੱਖ ਸੰਬੋਧਿਤ ਕਰਦੇ ਸੀ, ਯਾਦ ਕਰਦੇ ਸੀ। ਤੇ ਉਹ ਸਿੱਖ ਇੰਨਾ ਗਰੀਬ ਸੀ ਕਿ ਉਹਦੇ ਕੋਲ ਕੁਝ ਦੇਣ ਵਾਸਤੇ ਨਹੀਂ ਸੀ, ਕੁਝ ਭੇਟਾ ਕਰਨ ਵਾਸਤੇ ਨਹੀਂ ਸੀ। ਉਹਦੇ ਮਨ ਵਿੱਚ ਇਹ ਵਿਚਾਰ ਆਈ ਕਿ ਮੈਂ ਤਾਂ ਗਰੀਬ ਘਾਹੀ ਹਾਂ, ਮੈਂ ਤਾਂ ਘਾਹ ਖੁਰਚ ਕੇ, ਘਾਹ ਖੋਦ ਕੇ ਉਹਦੀ ਪੰਡ ਬਣਾ ਕੇ ਵੇਚਦਾ ਤੇ ਉਹਦੇ ਪੈਸੇ ਲੈ ਕੇ ਮੈਂ ਗੁਜ਼ਾਰਾ ਕਰਦਾ। ਹੁਣ ਉਸਨੇ ਇਹ ਮਨ ਵਿੱਚ ਸੋਚਿਆ ਕਿ ਜਿਹੜਾ ਘਾਹ ਹੈ ਤੇ ਵਧੀਆ ਘਾਹ ਖੋਦ ਖੁਰਚ ਕੇ ਖੋਦ ਕੇ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਾਂਗਾ ਕਿ ਇਹ ਤੁਸੀਂ ਆਪਣੇ ਘੋੜੇ ਨੂੰ ਖਵਾ ਦਿਓ। ਗੁਰੂ ਹਰਗੋਬਿੰਦ ਸਾਹਿਬ ਦੇ ਘੋੜੇ ਲਈ ਮੈਂ ਘਾਹ ਦੀ ਪੰਡ ਲੈ ਕੇ ਜਾਵਾਂਗਾ। ਤੇ ਜਿਹੜਾ ਪਸ਼ੂਆਂ ਵਾਸਤੇ ਘਾਹ ਸਭ ਤੋਂ ਵੱਧ ਤਾਕਤਵਰ ਹੁੰਦਾ ਹੈ, ਸਭ ਤੋਂ ਵੱਧ ਉਹ ਹੁੰਦਾ ਖੱਬਲ। ਸੋ ਉਹ ਖੱਬਲ ਘਾਹ, ਜਿਹਨੂੰ ਦੂਰਬਾ ਵੀ ਕਹਿ ਦਿੰਦੇ ਹੋਣਗੇ, ਉਸ ਨੇ ਬੜਾ ਵਧੀਆ ਉਹ ਘਾਹ ਖੋਦ ਕੇ ਇੱਕ ਪੰਡ ਬੰਨ੍ਹੀ ਤੇ ਉਹਨੇ ਇੱਕ ਸਿੱਕਾ ਜੋੜ ਕੇ ਰੱਖਿਆ ਹੋਇਆ ਸੀ, ਸਿੱਕਾ ਜੋੜ ਕੇ ਰੱਖਿਆ ਹੋਇਆ ਸੀ। ਤੇ ਉਹ ਉਹਨੇ ਕਿਹਾ ਵੀ ਚਲੋ ਇਹ ਗੁਰੂ ਸਾਹਿਬ ਜੀ ਨੂੰ ਅੱਗੇ ਮੱਥਾ ਟੇਕ ਦੇਵਾਂਗਾ। ਸੋ ਗੁਰੂ ਸਾਹਿਬ ਜੀ ਵੱਲ ਚੱਲ ਪਿਆ। ਜਦੋਂ ਉਹ ਦੇਖਦਾ ਹੈ ਉੱਥੇ ਤੰਬੂ ਲੱਗਾ ਹੈ ਤੇ ਉਹ ਸਿਪਾਹੀਆਂ ਦੇ ਕੋਲੋਂ ਲੰਘਣ ਲੱਗਾ ਘਾਹ ਦੀ ਪੰਡ ਲੈ ਕੇ, ਤੇ ਉਹ ਲੰਘਣ ਨਹੀਂ ਦਿੰਦੇ। ਉਹ ਕਹਿੰਦਾ, ਨਹੀਂ ਜੀ, ਮੈਂ ਸੱਚੇ ਪਾਤਸ਼ਾਹ ਨੂੰ ਮਿਲਣਾ ਹੈ, ਮੈਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਜਹਾਂਗੀਰ ਨੇ ਇਹ ਗੱਲ ਸੁਣੀ ਉਹ ਕਹਿੰਦਾ, ਆਉਣ ਦਿਓ ਅੰਦਰ। ਤੇ ਜਦੋਂ ਕੋਲ ਗਿਆ ਤੇ ਜਾ ਕੇ ਘਾਹ ਦੀ ਪੰਡ ਰੱਖ ਦਿੱਤੀ ਅੱਗੇ, ਤੇ ਨਾਲ ਉਹ ਜਿਹੜਾ ਸਿੱਕਾ ਸੀ ਮੱਥਾ ਟੇਕ ਕੇ ਤੇ ਉਹ ਪੈਰਾਂ ਤੇ ਮੱਥਾ ਟੇਕਿਆ, ਪੈਰ ਫੜ ਲਏ ਤੇ ਨਾਲੇ ਜਹਾਂਗੀਰ ਨੂੰ ਕਹਿ ਰਿਹਾ, ਸੱਚੇ ਪਾਤਸ਼ਾਹ ਮੇਰਾ ਜਨਮ ਮਰਨ ਨਿਵਾਰ ਦਿਓ, ਮੇਰੇ ਤੇ ਕਿਰਪਾ ਕਰ ਦਿਓ। ਹੁਣ ਜਹਾਂਗੀਰ ਸਮਝ ਗਿਆ ਕਿ ਇਹ ਤਾਂ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਹੈ, ਕਿਉਂਕਿ ਬਾਦਸ਼ਾਹ ਨੂੰ ਲੋਕ ਦੂਰੋਂ ਸਲਾਮ ਕਰਦੇ ਨੇ, ਕੋਈ ਪੈਰਾਂ ਤੇ ਮੱਥਾ ਨਹੀਂ ਟੇਕਦਾ, ਕੋਈ ਆ ਕੇ ਅੱਗੇ ਭੇਟਾ ਨਹੀਂ ਰੱਖਦਾ, ਕੋਈ ਇਸ ਤਰ੍ਹਾਂ ਮੱਥਾ ਨਹੀਂ ਟੇਕਦਾ। ਤੇ ਉਹ ਕਹਿਣ ਲੱਗਾ, ਭਾਈ ਉੱਠ, ਤੂੰ ਕੀ ਚਾਹੁੰਦਾ ਹੈ? ਉਹ ਕਹਿੰਦਾ, ਬਸ ਮੇਰਾ ਜਨਮ ਮਰਨ ਨਿਵਾਰ ਦਿਓ, ਤੁਸੀਂ ਦਰਸ਼ਨ ਦਿੱਤੇ, ਮੈਂ ਨਿਹਾਲ ਹੋ ਗਿਆ। ਕਹਿਣ ਲੱਗਾ, ਦੇਖ, ਤੇ ਮੈਂ ਹਾਂ ਬਾਦਸ਼ਾਹ ਜਹਾਂਗੀਰ, ਤੂੰ ਮੇਰੇ ਕੋਲ ਸ਼ਰਧਾ ਦੇ ਨਾਲ ਆਇਆ ਤੇ ਤੂੰ ਦੱਸ ਤੈਨੂੰ ਕੀ ਚਾਹੀਦਾ, ਮੈਂ ਤੈਨੂੰ ਉਹ ਦੇ ਦੇਵਾਂਗਾ। ਉਹ ਇਹ ਗੱਲ ਸੁਣਦਿਆਂ ਤੁਰੰਤ ਉੱਠ ਕੇ ਖੜ੍ਹਾ ਹੋਇਆ ਇੱਕ ਝਟਕੇ ਦੇ ਨਾਲ ਤੇ ਉਹਦੇ ਅੱਗੋਂ ਰੱਖਿਆ ਹੋਇਆ ਸਿੱਕਾ ਚੱਕ ਲਿਆ। ਜਦੋਂ ਘਾਹ ਦੀ ਪੰਡ ਚੱਕਣ ਲੱਗਾ ਤੇ ਜਹਾਂਗੀਰ ਕਹਿਣ ਲੱਗਾ ਕਿ ਤੂੰ ਇੱਦਾਂ ਕਰ, ਘਾਹ ਵੀ ਰਹਿਣ ਦੇ, ਇਹ ਸਿੱਕਾ ਵੀ ਰਹਿਣ ਦੇ, ਤੇ ਜੋ ਤੂੰ ਕਵੇਂ ਇਹਦੇ ਬਦਲੇ ਮੈਂ ਤੈਨੂੰ ਦੇ ਦੇਵਾਂਗਾ। ਉਹ ਕਹਿੰਦਾ, ਨਹੀਂ, ਤੇ ਮੈਂ ਗਲਤੀ ਨਾਲ ਆ ਗਿਆ, ਤੁਸੀਂ ਸੱਚੇ ਪਾਤਸ਼ਾਹ ਨਹੀਂ ਹੋ। ਇਹ ਕਹਿ ਕੇ ਉਹਨੇ ਆਪਣਾ ਸਿੱਕਾ ਚੁੱਕਿਆ ਤੇ ਘਾਹ ਦੀ ਪੰਡ ਚੁੱਕੀ, ਬਾਹਰ ਨੂੰ ਭੱਜਿਆ। ਤੇ ਜਦੋਂ ਅੱਗੇ ਪਤਾ ਲੱਗਾ ਕਿ ਗੁਰੂ ਸਾਹਿਬ ਦਾ ਤੰਬੂ ਤੇ ਨਾਲ ਹੈ ਤੇ ਉੱਧਰ ਗਿਆ। ਸੋ ਜਾ ਕੇ ਗੁਰੂ ਪਾਤਸ਼ਾਹ ਜੀ ਦੇ ਚਰਨ ਫੜ ਲਏ, ਬੜਾ ਜ਼ਾਰੋ ਜ਼ਾਰ ਰੋਂਦਾ ਹੈ, ਬੜਾ ਉੱਚੀ ਉੱਚੀ ਰੋਂਦਾ, ਸੱਚੇ ਪਾਤਸ਼ਾਹ ਇਹ ਮੇਰਾ ਸਿਰ ਅੱਜ ਤੁਹਾਡੇ ਤੋਂ ਇਲਾਵਾ ਇੱਕ ਦੁਨੀਆ ਦੇ ਬਾਦਸ਼ਾਹ ਦੇ ਅੱਗੇ ਝੁਕ ਗਿਆ, ਸਤਿਗੁਰੂ ਮੈਨੂੰ ਮੁਆਫ ਕਰ ਦਿਓ। ਤੇ ਇੰਨਾ ਰੋਇਆ ਕਿ ਗੁਰੂ ਸਾਹਿਬ ਦੇ ਚਰਨਾਂ ਤੇ ਉਹਦੇ ਅੱਖਾਂ ਚੋਂ ਅੱਥਰੂ ਗਿਰ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗੇ ਨੇ। ਤੇ ਗੁਰੂ ਪਾਤਸ਼ਾਹ ਨੇ ਬੜੇ ਪਿਆਰ ਨਾਲ ਉਹਨੂੰ ਉਠਾਇਆ ਕਿ ਕੋਈ ਗੱਲ ਨਹੀਂ, ਤੇ ਜਿਹੜੀ ਤੈਨੂੰ ਕਿਹੜਾ ਪਤਾ ਸੀ। ਸੋ ਉਸ ਸਿੱਖ ਨੂੰ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰੀ ਤੇ ਜਿੱਥੇ ਉਹ ਇੱਕ ਪਾਸੇ ਉਹਨੂੰ ਉਹਦੇ ਨਾਂ ਤੇ ਪਿੰਡ ਮਿਲਦੇ ਸੀ, ਧਨ ਮਿਲਦਾ ਸੀ, ਦੌਲਤ ਮਿਲਦੀ ਸੀ, ਸਾਰਾ ਕੁਝ ਠੁਕਰਾ ਕੇ ਉਹਨੂੰ ਪਤਾ ਸੀ ਇਸ ਗੱਲ ਦਾ ਕਿ ਗੁਰੂ ਸਾਹਿਬ ਨੇ ਲੋਕ ਪਰਲੋਕ ਦੇ ਵਿੱਚ ਸਹਾਈ ਹੋਣਾ, ਜਿਹੜੇ ਆਤਮਿਕ ਸੁੱਖ ਨੇ, ਮਾਨਸਿਕ ਸੁੱਖ ਨੇ, ਤੇ ਉਹ ਤੇ ਗੁਰੂ ਸਾਹਿਬ ਦੇ ਕੋਲੋਂ ਮਿਲਣੇ ਨੇ, ਧਨ ਦੌਲਤ ਦੁਨੀਆ ਦੇ ਪੈਸੇ ਨਾਲ ਨਹੀਂ ਮਿਲਣੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੇ ਉਹ ਸਿੱਖ ਨੂੰ ਇਹ ਗੱਲ ਸਮਝ ਆ ਗਈ। ਅਜੋਕੇ ਸਮੇਂ 'ਚ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ, ਉਹ ਦੁਨੀਆ ਦੀ ਚਕਾਚੌਂਧ ਚਾਹੁੰਦੇ ਨੇ, ਦੁਨੀਆ ਦਾ ਧਨ ਦੌਲਤ ਚਾਹੁੰਦੇ ਨੇ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਉਸ ਪਰਮਾਤਮਾ ਦੀ ਬੰਦਗੀ ਕਰੋ, ਉਹਦਾ ਨਾਮ ਜਪੋ, ਉਹਦੇ ਤੋਂ ਬਿਨਾਂ ਕੋਈ ਹੋਰ ਸਹਾਈ ਹੈ ਨਹੀਂ।
ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ। ਕੇਵਲ ਇੱਕੋ ਹੀ ਨਾਮ ਅਕਾਲ ਪੁਰਖ ਵਾਹਿਗੁਰੂ ਦਾ ਹੀ ਜਪਣਾ ਹੈ, ਹੋਰ ਕਿਸੇ ਦਾ ਸਿਮਰਨ ਨਹੀਂ ਕਰਨਾ। ਸਤਿਗੁਰੂ ਨੇ ਸਾਨੂੰ ਬਾਣੀ ਦੇ ਅੰਦਰ ਇਹ ਗੱਲ ਸਮਝਾਈ ਹੈ ਕਿ ਸਿਮਰਨ ਕਿਸੇ ਹੋਰ ਦਾ ਨਹੀਂ ਕਰਨਾ, ਕਿਸੇ ਪ੍ਰਾਪਤੀ ਲਈ ਕਿਸੇ ਲਈ ਵੀ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਸਿਮਰਨ ਨਹੀਂ ਕਰਨਾ, ਕੇਵਲ ਇੱਕ ਦਾ ਹੀ। ਸਤਿਗੁਰੂ ਇਸ ਕਰਕੇ ਆਖਦੇ ਨੇ, ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ। ਐ ਮੇਰੇ ਮਨਾ, ਜ਼ਿੰਦਗੀ ਦਾ ਜਿਹੜਾ ਤੇਰਾ ਅਸਲ ਕਾਰਜ ਹੈ ਤੇ ਤੇਰਾ ਪਰਮਾਤਮਾ ਦੇ ਨਾਲ ਇੱਕਮਿਕ ਹੋਣਾ, ਇਹ ਤੇਰਾ ਤਾਂ ਸੰਪੂਰਨ ਹੋਵੇਗਾ ਅਗਰ ਇੱਕੋ ਹੀ ਨਾਮ ਦੇ ਨਾਲ ਜੁੜ ਜਾਏਗਾ। ਇੱਕੋ ਦਾ ਲੜ ਫੜ ਲਏਗਾ, ਇੱਕੋ ਦਾ ਪੱਲਾ ਫੜ ਲਏਗਾ ਤੇ ਉਹ ਤੈਨੂੰ ਪਾਰ ਕਰ ਦੇਵੇਗਾ। ਤੇ ਜੇਕਰ ਸਤਿਗੁਰੂ ਦੀ ਗੱਲ ਕਰੀਏ, ਗੁਰੂ ਕਲਗੀਧਰ ਪਾਤਸ਼ਾਹ ਜੀ ਉਹਨਾਂ ਦੇ ਪਾਵਨ ਸਥਾਨ ਤੇ ਬੈਠੇ ਆ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹਰ ਬਿਨ ਦੂਸਰ ਕੋ ਨਾ ਚਿਨਾਰ, ਕਿ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਦੀ ਪਹਿਚਾਣ ਨਹੀਂ। ਤੇ ਹੁਣ ਬਹੁਤ ਸਾਰੇ ਲੋਕ ਕੋਈ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਦਾ ਹੈ, ਕੋਈ ਕਿਸੇ ਦੀ ਕਰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ, ਭਾਈ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ, ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ। ਤੇ ਜੇਕਰ ਕੋਈ ਕਹੇ ਦੇਵੀ ਦੇਵਤਿਆਂ ਅਵਤਾਰਾਂ ਦੀ ਗੱਲ, ਰਾਮਚੰਦਰ ਦੀ ਗੱਲ, ਕ੍ਰਿਸ਼ਨ ਦੀ ਗੱਲ, ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕਰੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਹਿੰਦੇ ਅਸੀਂ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਜਾਣਦੇ ਹਾਂ, ਉਹਦੇ ਸਿਮਰਨ ਤੋਂ ਬਿਨਾਂ ਹੋਰ ਕਿਸੇ ਦਾ ਸਿਮਰਨ ਨਹੀਂ ਕਰਦੇ। ਕਾਨ ਸੁਨੇ ਪਹਿਚਾਨ ਨਾ ਤਿਨ ਸਿਉ, ਲਿਵ ਲਾਗੀ ਮੋਰੀ ਪਗ ਇਨ ਸਿਉ। ਮੇਰੀ ਤੇ ਅਕਾਲ ਪੁਰਖ ਦੇ ਚਰਨਾਂ ਨਾਲ ਲਿਵ ਲੱਗੀ। ਇਸ ਲਈ ਇਹ ਗੱਲ ਤਾਂ ਸਮਝ ਆਉਂਦੀ ਜਦੋਂ ਪੂਰੇ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ। ਅਸੀਂ ਕਹਿੰਦੇ ਹਾਂ ਨਾ ਸਤਿਗੁਰੂ ਦੀ ਬਾਣੀ ਨੂੰ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਪੂਰਾ ਸਤਿਗੁਰ ਜੇ ਮਿਲੈ ਪਾਈਐ ਸ਼ਬਦ ਨਿਧਾਨ। ਭਾਈ ਦੁਨੀਆ ਤੇ ਗੁਰੂ ਬਹੁਤ ਮਿਲਦੇ ਨੇ, ਦੇਹਧਾਰੀ ਗੁਰੂ ਬੜੇ ਨੇ, ਉਹਨਾਂ ਦਾ ਪ੍ਰਚਾਰ ਕਰਨ ਵਾਲੇ ਬੜੇ ਨੇ ਕਿ ਸਾਡੇ ਗੁਰੂ ਨੇ ਆਹ ਮੁਕਤੀ ਦੇ ਦੇਣੀ, ਸਾਡੇ ਗੁਰੂ ਨੇ ਆਹ ਸੁੱਖ ਦੇ ਦੇਣੇ। ਅਸੀਂ ਜਦੋਂ ਜ਼ਿਕਰ ਕਰਦੇ ਹਾਂ ਧਨ ਦੌਲਤ ਦੇ ਸੁੱਖਾਂ ਲਈ ਅਸੀਂ ਬਹੁਤੇ ਲੋਕ ਗੁਰੂ ਧਾਰਨ ਕਰਦੇ ਹਾਂ। ਇੱਥੇ ਅਸੀਂ ਇੱਕ ਇਹ ਮੁਹਾਵਰੇ ਜਿਹੜੇ ਸੁਣੇ ਹੋਏ ਨੇ, ਮਾਇਆ ਨੂੰ ਛਾਇਆ ਕਹਿੰਦੇ ਹਾਂ, ਤੇ ਜਿਹੜੀ ਮਾਇਆ ਹੈ ਉਹ ਇੱਕ ਪਰਮਾਤਮਾ ਦਾ ਹੀ ਪਰ-, ਪਰਛਾਵਾਂ ਹੈ। ਔਰ ਜਿਹੜਾ ਪਰਛਾਵਾਂ ਹੈ ਤੇ ਉਹ ਕੋਈ ਵੀ ਇਨਸਾਨ ਜਿਹੜੀ ਛਾਂ ਹੈ ਤੇ ਉਹਦੇ ਲਈ ਉੱਤੇ ਉੱਠਣਾ ਨਹੀਂ ਪੈਂਦਾ।
ਛਾਂ ਲਈ ਜਿੱਥੇ ਮਰਜ਼ੀ ਜ਼ਮੀਨ ਤੇ ਰੁੱਖ ਦੇ ਥੱਲੇ ਬੈਠ ਜਾਓ, ਛਾਂ ਦੇ ਦੇਵੇਗੀ। ਜੇਕਰ ਫਲ ਲੈਣਾ ਹੈ ਤੇ ਫਲ ਲੈਣ ਵਾਸਤੇ ਤੇ ਸਾਨੂੰ ਦੁਨੀਆ ਦੇ ਵਿੱਚ ਅਸੀਂ ਵੇਖਦੇ ਹਾਂ ਫਲ ਤੇ ਹੇਠਾਂ ਪਏ ਵੀ ਮਿਲ ਜਾਣਗੇ, ਲੇਕਿਨ ਜੇਕਰ ਉਸ ਪਰਮਾਤਮਾ ਦੇ ਰਾਹ ਤੇ ਚੱਲਣਾ, ਜੇਕਰ ਸੁੱਖ ਨਾਮ ਦਾ ਸਦੀਵੀ ਲੈਣਾ ਜਿਹੜਾ ਜਾਵੇ ਨਾ, ਫਿਰ ਸਾਨੂੰ ਉੱਤੇ ਉੱਠਣਾ ਪਵੇਗਾ। ਛਾਇਆ ਲਈ ਹੇਠਾਂ ਰਹਿਣਾ ਹੀ ਠੀਕ ਹੈ, ਦੁਨੀਆ ਨਾਲ ਜੁੜੇ ਰਹਿਣਾ ਹੀ ਠੀਕ ਹੈ। ਦੁਨੀਆ ਦੇ ਪਦਾਰਥ, ਦੁਨੀਆ ਦੇ ਸੁੱਖ, ਇਹ ਦੁਨੀਆ ਦੇ ਵਿੱਚ ਹੀ ਕੋਈ ਬਹੁਤ ਵੱਡੀ ਗੱਲ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਦੁਨੀਆ ਦਾ ਕੋਈ ਵੀ ਸੁੱਖ ਜਿਹੜਾ ਹੈਗਾ ਤੇ ਇਹ ਕੋਈ ਬਹੁਤ ਵੱਡੀ ਗੱਲ ਨਹੀਂ, ਤੇ ਜਿਹੜੀ ਵੱਡੀ ਗੱਲ ਹੈ ਪਰਮਾਤਮਾ ਦੀ। ਹੁਣ ਬਹੁਤ ਸਾਰੇ ਲੋਕ ਸੁੱਖ ਚਾਹੁੰਦੇ ਨੇ, ਕੋਈ ਪੁੱਤਰ ਦੀ ਪ੍ਰਾਪਤੀ ਚਾਹੁੰਦਾ, ਕੋਈ ਦੇਹ ਅਰੋਗਤਾ ਚਾਹੁੰਦਾ, ਕੋਈ ਕੰਮ ਕਾਰਜ ਚਾਹੁੰਦਾ ਕਿ ਕੰਮ 'ਚ ਸਫਲਤਾ, ਨੌਕਰੀ 'ਚ ਸਫਲਤਾ, ਬਹੁਤ ਕੁਛ ਦੁਨੀਆ ਦੇ ਵਿੱਚ ਹੈ। ਤੇ ਇੱਥੇ ਇਸ ਨੂੰ ਪੂਰਤੀ ਕਰਨ ਵਾਸਤੇ ਲੋਕ ਪੁੱਛਾਂ ਪਵਾਉਂਦੇ ਨੇ, ਪੰਡਤਾਂ ਕੋਲ ਜਾਂਦੇ ਨੇ, ਬਾਬਿਆਂ ਕੋਲ ਜਾਂਦੇ ਨੇ, ਧਾਗੇ ਤਵੀਤ ਲੈਂਦੇ ਨੇ, ਬੜਾ ਕੁਛ ਕਰਦੇ ਨੇ। ਇਹ ਛਾਇਆ ਦੇ ਵਿੱਚ ਹੀ ਤੁਰੇ ਫਿਰਦੇ ਨੇ, ਜਿਹਨੂੰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਜੇ ਕਬੀਰ ਜਿਹ ਪੰਡਤ ਜਿਹ ਮਾਰਗ ਪੰਡਤ ਗਏ, ਪਾਛੇ ਪਰਿਓ ਬਹੀਰ, ਇੱਕ ਅਵਘਟ ਘਾਟੀ RAM ਕੀ ਤੇ ਚੜ ਰਹਿਓ ਕਬੀਰ। ਕਹਿੰਦੇ ਪੰਡਤਾਂ ਦੇ ਪਿੱਛੇ, ਦੁਨੀਆ ਦੇ ਪਿੱਛੇ, ਧਨ ਦੌਲਤ ਦੇ ਪਿੱਛੇ ਦੁਨੀਆ ਭੱਜੀ ਫਿਰਦੀ ਏ, ਲੇਕਿਨ ਕਹਿੰਦੇ ਨੇ ਸਾਨੂੰ ਇਸ ਗੱਲ ਦੀ ਸਮਝ ਆ ਗਈ ਕਿ ਨਾਮ ਪਰਮਾਤਮਾ ਦਾ, ਉਹ ਤੋਂ ਬਿਨਾਂ ਮੁਕਤੀ ਨਹੀਂ। ਇਸ ਕਰਕੇ ਇਹ ਅਵਘਟ ਘਾਟੀ, ਇਹ ਔਖੀ ਘਾਟੀ, ਇਹ ਉੱਚੀ ਘਾਟੀ, ਇਹ ਪਹਾੜੀ ਰਸਤਾ ਉਹਦੇ ਵਰਗੀ ਹੈ, ਇਹਦੇ ਤੇ ਚੱਲਣਾ ਪਏਗਾ। ਸੋ ਇਹਦੇ ਤੇ ਲੋਕ ਘੱਟ ਚੱਲਦੇ ਨੇ। ਲੋਕ ਧਰਮ ਦੇ ਵਿੱਚ ਆ ਕੇ ਵੀ, ਗੁਰੂ ਦੇ ਕੋਲ ਆ ਕੇ ਵੀ ਤੇ ਕਹਿੰਦੇ ਨੇ ਆਹ ਇੱਛਾ ਪੂਰੀ ਕਰ ਦੋਗੇ ਤਾਂ ਤੁਹਾਨੂੰ ਮੰਨਾਂਗੇ, ਆਹ ਇੱਛਾ ਪੂਰੀ ਕਰ ਦਿਓ ਤੁਹਾਡੀ ਵੀ ਸੇਵਾ ਕਰ ਦੇਵਾਂਗੇ। ਇਸ ਤਰ੍ਹਾਂ ਦੀ ਭਾਵਨਾ ਗੁਰੂ ਨਾਲ ਰੱਖਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹਨੂੰ ਪੂਰਾ ਗੁਰੂ ਮਿਲ ਜਾਏ, ਪੂਰਾ ਸਤਿਗੁਰ ਜੇ ਮਿਲੈ ਪਾਈਐ ਸ਼ਬਦ ਨਿਧਾਨ। ਤੇ ਪੂਰੇ ਗੁਰੂ ਦੇ ਕੋਲ ਕੀ ਹੈ? ਗੁਰ ਸ਼ਬਦ, ਪਰਮਾਤਮਾ ਦੀ ਬਾਣੀ, ਪਰਮਾਤਮਾ ਦੇ ਉਪਦੇਸ਼ਾਂ ਦਾ ਸਾਨੂੰ ਖਜ਼ਾਨਾ ਮਿਲ ਜਾਏਗਾ, ਖਜ਼ਾਨਾ ਮਿਲ ਜਾਏਗਾ ਪੂਰੇ ਗੁਰੂ ਦੇ ਕੋਲੋਂ। ਤੇ ਹਰ ਚੀਜ਼ ਦਾ ਸਮਾਧਾਨ ਸ਼ਬਦ ਦੇ ਵਿੱਚ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਰ ਕਿਰਪਾ ਪ੍ਰਭ ਆਪਣੀ ਜਪੀਐ ਅੰਮ੍ਰਿਤ ਨਾਮ। ਇਸ ਲਈ ਇਹ ਅਰਦਾਸ ਕਰੀਏ ਕਿ ਵਾਹਿਗੁਰੂ ਜੀਓ ਸਾਨੂੰ ਪੂਰੇ ਗੁਰੂ ਨਾਲ ਮਿਲਾ ਦਿਓ। ਪੂਰੇ ਗੁਰੂ ਨਾਲ ਮਿਲ ਕੇ ਪ੍ਰਮਾਤਮਾ ਦੇ ਅੱਗੇ ਇਹ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਆਪਣੀ ਕਿਰਪਾ ਕਰੋ, ਤੁਹਾਡਾ ਜਿਹੜਾ ਨਾਮ ਮੌਤ ਦਾ ਡਰ ਦੂਰ ਕਰਦਾ ਹੈ, ਅੰਮ੍ਰਿਤ।
ਮ੍ਰਿਤ ਕਹਿੰਦੇ ਨੇ ਮੌਤ ਨੂੰ, ਇਹਦੇ ਨਾਲ ਐੜਾ ਲੱਗ ਗਿਆ, ਇਹ ਹੋ ਗਿਆ ਮੌਤ ਦਾ ਵਿਰੋਧੀ, ਮੌਤ ਦਾ ਵਿਰੋਧੀ ਹੈ ਜੀਵਨ। ਤੇ ਵਾਹਿਗੁਰੂ ਤੇਰਾ ਨਾਮ ਜੀਵਨ ਹੈ, ਆਖਾਂ ਜੀਵਾਂ ਬਿਸਰੈ ਮਰ ਜਾਉ, ਕਰ ਕਿਰਪਾ ਪ੍ਰਭ ਆਪਣੀ ਜਪੀਐ ਅੰਮ੍ਰਿਤ ਨਾਮ। ਤੇਰਾ ਨਾਮ ਜਪੀਏ ਵਾਹਿਗੁਰੂ ਕਿਰਪਾ ਕਰ ਦਿਓ, ਜਨਮ ਮਰਨ ਦੁਖ ਕਾਟੀਐ, ਲਾਗੈ ਸਹਿਜ ਧਿਆਨ। ਇਸ ਤਰ੍ਹਾਂ ਕਰਨੇ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ, ਬਾਣੀ ਨਾਲ ਜੁੜਨ ਦੇ ਨਾਲ, ਗੁਰੂ ਨਾਲ ਜੁੜਨ ਦੇ ਨਾਲ, ਸਿੱਖੀ ਨਾਲ ਜੁੜਨ ਦੇ ਨਾਲ, ਗੁਰਮਤਿ ਧਾਰਨ ਕਰਨੇ ਦੇ ਨਾਲ, ਸੱਚੇ ਮਾਰਗ ਤੇ ਚੱਲਣ ਦੇ ਨਾਲ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ ਹੈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਗੁਰ ਸ਼ਬਦ ਦੇ ਰਾਹੀਂ ਮਨੁੱਖ ਦਾ ਜਿਹੜਾ ਧਿਆਨ ਹੈ ਉਹ ਅਡੋਲਤਾ ਵਾਲੇ ਪਾਸੇ ਚਲੇ ਜਾਏਗਾ, ਸਹਿਜ ਧਿਆਨ ਲੱਗ ਜਾਏਗਾ, ਸਹਿਜ ਵਿੱਚ ਆ ਜਾਵਾਂਗੇ। ਜਦੋਂ ਸਹਿਜ ਜ਼ਿੰਦਗੀ 'ਚ ਆ ਗਿਆ ਤੇ ਪਰਮਾਤਮਾ ਮਿਲ ਜਾਏਗਾ। ਸਹਿਜ ਵਿੱਚ ਆਉਣ ਤੋਂ ਬਾਅਦ ਪਰਮਾਤਮਾ ਮਿਲਦਾ ਹੈ, ਪਰਮਾਤਮਾ ਦੀ ਬਾਣੀ ਸਹਿਜ ਵਿੱਚ ਲਿਆਉਂਦੀ ਹੈ। ਤੇ ਸਤਿਗੁਰੂ ਬਚਨ ਕਰਦੇ ਨੇ ਅੱਗੇ, ਕੀਮਤ ਕਹਿਣ ਨਾ ਜਾਈਐ ਸਾਗਰ ਗੁਣੀ ਅਥਾਹ। ਜਿੱਦਾਂ ਹੁਣ ਸੰਸਾਰ ਸਾਗਰ ਹੈ, ਇਹ ਦੂਸਰੀ ਉਦਾਹਰਨ ਹੈ ਸਮੁੰਦਰ ਦੀ। ਸਮੁੰਦਰ ਦਾ ਪਾਣੀ ਦਾ ਕਿੰਨੀ ਗਹਿਰਾਈ ਹੈ, ਉਹਦਾ ਕੋਈ ਨਾਪ ਤੋਲ, ਉਹਦੀ ਕੋਈ ਡੂੰਘਾਈ ਗਹਿਰਾਈ ਨਹੀਂ ਨਾਪ ਸਕਦਾ, ਅੱਗੇ ਤੋਂ ਅੱਗੇ ਹੈ। ਇਸ ਤਰ੍ਹਾਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹਦੀ ਉਹਦੇ ਤੋਲ ਦੀ, ਉਹਦੇ ਨਾਪ ਦੀ, ਉਹਦੇ ਬਰਾਬਰ ਦੀ ਦੁਨੀਆ ਵਿੱਚ ਕੋਈ ਚੀਜ਼ ਨਹੀਂ, ਕੋਈ ਧਨ ਦੌਲਤ ਨਹੀਂ, ਕੋਈ ਪਦਾਰਥ ਨਹੀਂ, ਤੇ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਉਹਦੇ ਵੱਟੇ ਵਿੱਚ ਕੁਛ ਵੀ ਨਹੀਂ। ਦੁਨੀਆ ਦਾ ਕੋਈ ਪਦਾਰਥ ਅਸੀਂ ਕਹਿੰਦੇ ਇਹਦੇ ਬਦਲੇ ਮਿਲ ਜਾਏਗਾ, ਤੇ ਇਸ ਲਈ ਉਹਦੇ ਬਦਲੇ ਕੁਛ ਵੀ ਨਹੀਂ। ਪਰਮਾਤਮਾ ਕਿਸੇ ਚੀਜ਼ ਦੇ ਬਦਲੇ ਨਹੀਂ ਮਿਲਦਾ। ਤੇ ਸਤਿਗੁਰੂ ਤਾਂ ਬਾਣੀ ਵਿੱਚ ਕਹਿੰਦੇ ਨੇ ਸੋਨਾ ਰੱਖ ਦਿਓ ਕਿ ਸੋਨੇ ਦੇ ਬਦਲੇ ਪਰਮਾਤਮਾ ਮਿਲ ਜਾਏ, ਤੇ ਸੋਨਾ ਰੱਖ ਕੇ ਵੀ ਉਹਦੇ ਬਦਲੇ ਵੀ ਪਰਮਾਤਮਾ ਨਹੀਂ ਮਿਲਦਾ, ਨਹੀਂ ਮਿਲਦਾ। ਇਸ ਲਈ ਹੁਣ ਜਦੋਂ ਮੱਖਣ ਸ਼ਾਹ ਲਵਾਣੇ ਦੀ ਗੱਲ ਕਰਦੇ ਹਾਂ, ਉਹਦਾ ਜਹਾਜ਼ ਡੁੱਬਦਾ ਪਾਰ ਕਰਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬਾਬੇ ਬਕਾਲੇ। ਤੇ ਜਿਹੜਾ ਬਾਬਾ ਬਕਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਨਾਲ ਹੀ ਇਹਨੂੰ ਬਾਬਾ ਬਕਾਲਾ ਕਹਿੰਦੇ ਨੇ। ਬਾਬਾ ਦਾ ਭਾਵ ਗੁਰੂ ਤੇਗ ਬਹਾਦਰ ਸਾਹਿਬ ਬਕਾਲਾ ਪਿੰਡ ਸੀ। ਸੋ ਹੁਣ ਤੇ ਸੋਨੇ ਦੀਆਂ ਮੋਹਰਾਂ ਰੱਖੀ ਜਾਂਦਾ ਹਰੇਕ ਦੇ ਅੱਗੇ, ਤੇ ਜਿਹੜੇ ਵੀ ਨਕਲੀ ਦੇਹਧਾਰੀ ਗੁਰੂ ਬਣੇ ਬੈਠੇ ਨੇ, ਉਹ ਬੜੇ ਖੁਸ਼ ਹੋ ਰਹੇ ਨੇ, ਸਰੋਪੇ ਦੇ ਰਹੇ ਨੇ ਨ ਸੋਨੇ ਦੀਆਂ ਮੋਹਰਾਂ ਦੇ ਬਦਲੇ। ਤੇ ਹੁਣ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨ ਸ਼ਰਨ ਵਿੱਚ ਗਿਆ ਤੇ ਜਦੋਂ ਪਹਿਚਾਣ ਹੋਈ, ਪਤਾ ਲੱਗਾ ਭਈ ਉਹ ਸਤਿਗੁਰੂ ਪਾਤਸ਼ਾਹ ਜੀ ਨੂੰ ਯਾਦ ਕਰ ਰਿਹਾ ਹੈ, ਗੁਰੂ ਪਾਤਸ਼ਾਹ ਮਿਲ ਗਏ ਤੇ ਕੋਠੇ ਚੜ੍ਹ ਕੇ ਰੌਲਾ ਪਾ ਦਿੱਤਾ ਮੱਖਣ ਸ਼ਾਹ ਲਬਾਣੇ ਨੇ, ਗੁਰ ਲਾਧੋ ਰੇ, ਗੁਰ ਲਾਧੋ ਰੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਬਾਣੀ ਕਹਿੰਦੀ, ਭਗਤ ਬਾਣੀ ਦੇ ਅੰਦਰ ਇਹਦਾ ਜ਼ਿਕਰ ਆਉਂਦਾ। ਇਸ ਲਈ ਕੀਮਤ ਕਹਿਣ ਨਾ ਜਾਈਐ ਸਾਗਰ ਗੁਣੀ ਅਥਾਹ। ਪਰਮਾਤਮਾ ਸੁੱਖਾਂ ਦਾ ਸਾਗਰ ਹੈ, ਗੁਣਾਂ ਦਾ ਸਮੁੰਦਰ ਹੈ। ਬੜ ਭਾਗੀ ਮਿਲ ਸੰਗਤੀ ਸੱਚਾ ਸ਼ਬਦ ਵਿਸਾਹ। ਐ ਮੇਰੇ ਮਨਾ, ਬੜਭਾਗੀ ਮਨਾ, ਸਤ ਸੰਗਤ ਕਰ, ਸਦਾ ਸਥਿਰ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਤੇ ਵਿਸਾਹ ਕਰ, ਵਿਸ਼ਵਾਸ ਕਰ। ਗੁਰ ਸ਼ਬਦ ਨੇ ਤੈਨੂੰ ਪਾਰ ਕਰਨਾ ਹੈ। ਕਰ ਸੇਵਾ ਸੁਖ ਸਾਗਰੈ ਸਿਰ ਸ਼ਾਹ ਪਾਤਸ਼ਾਹ। ਸੁੱਖਾਂ ਦਾ ਸਾਗਰ ਪਰਮਾਤਮਾ ਹੈ, ਉਹਦੀ ਸੇਵਾ ਕਰ, ਉਹਦਾ ਸਿਮਰਨ ਕਰ, ਕਿਉਂਕਿ ਪਰਮਾਤਮਾ ਗੁਰ ਅਕਾਲ ਪੁਰਖ ਇਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਦੁਨੀਆ ਦੀਆਂ ਪਾਤਸ਼ਾਹੀਆਂ, ਦੁਨੀਆ ਦੇ ਬਾਦਸ਼ਾਹ ਨਾਸਵੰਦ ਨੇ, ਕੁਝ ਸਮੇਂ ਦੇ ਨੇ। ਵਾਹਿਗੁਰੂ ਜਿਹਨੂੰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਰਾਜਾਨ ਰਾਜ ਜਾਪ ਸਾਹਿਬ ਦੇ ਅੰਦਰ, ਤੇ ਕਹਿੰਦੇ ਨੇ ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਉਹਦੀ ਸੇਵਾ ਕਰ, ਉਹਦਾ ਸਿਮਰਨ ਕਰ। ਚਰਨ ਕਮਲ ਕਾ ਆਸਰਾ ਦੂਜਾ ਨਾਹੀ ਠਾਉ। ਜਿਹਨੂੰ ਗੁਰੂ ਦੇ ਚਰਨ ਕਮਲਾਂ ਦਾ ਆਸਰਾ ਮਿਲ ਗਿਆ, ਭਾਵ ਜਿਨ੍ਹਾਂ ਨੂੰ ਗੁਰਬਾਣੀ ਦਾ, ਗੁਰੂ ਦੇ ਉਪਦੇਸ਼ਾਂ ਦਾ ਆਸਰਾ ਮਿਲ ਗਿਆ, ਤੇ ਉਹਨੂੰ ਇਹ ਸਮਝ ਆ ਗਈ ਕਿ ਇਹ ਤੋਂ ਬਿਨਾਂ ਕੋਈ ਦੂਜਾ ਥਾਂ ਨਹੀਂ ਹੈ, ਦੂਜਾ ਨਹੀਂ ਹੈ ਕੋਈ। ਹਰ ਬਿਨ ਦੂਜਾ ਨਾਹੀ ਕੋਇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪ੍ਰਮਾਤਮਾ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਕੋਈ ਥਾਂ ਵੀ ਨਹੀਂ ਹੈ ਜਿੱਥੇ ਜਾ ਕੇ ਬੰਦਾ ਕਵੇ ਕਿ ਇਸ ਤੋਂ ਇਲਾਵਾ ਮੇਰੇ ਤੇ ਉਹਨੇ ਕਿਰਪਾ ਕਰ ਦੇਣੀ। ਮੈਂ ਧਰ ਤੇਰੀ ਪਾਰ ਬ੍ਰਹਮ ਤੇਰੇ ਤਾਣ ਰਹਾਉ। ਹੇ ਪਾਰ ਬ੍ਰਹਮ ਪ੍ਰਮਾਤਮਾ, ਮੈਨੂੰ ਤੇਰਾ ਆਸਰਾ।
ਤੇਰੀ ਕਿਰਪਾ ਨਾਲ ਮੇਰਾ ਜੀਵਨ ਹੈ, ਸਭ ਦਾ ਜੀਵਨ ਹੈ। ਮੈਂ ਤੇਰੇ ਤਾਣ ਨੂੰ, ਮੈਨੂੰ ਜਿਹੜਾ ਤਾਣ ਮਿਲਿਆ ਜੋ ਉਹ ਤੇਰੇ ਕਰਕੇ ਹੈ, ਤੇਰੇ ਤਾਣ ਕਰਕੇ ਮੈਂ ਜੀਵਨ ਜੀ ਰਿਹਾ ਹਾਂ। ਨਿਮਾਣਿਆ ਪ੍ਰਭ ਮਾਣ ਤੂੰ, ਤੇਰੇ ਸੰਗ ਸਮਾ। ਵਾਹਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਤੁਹਾਡਾ ਨਾਮ ਜਪਾਂ, ਤੁਹਾਡੇ ਨਾਲ ਇੱਕਮਿਕ ਹੋ ਜਾਵਾਂ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹਿ। ਜਿੱਦਾਂ ਪਾਣੀ ਦੀਆਂ ਤਰੰਗਾਂ ਪਾਣੀ ਵਿੱਚ ਸਮਾ ਜਾਂਦੀਆਂ ਨੇ, ਵਾਹਿਗੁਰੂ ਕਿਰਪਾ ਕਰੋ ਮੈਂ ਤੁਹਾਡੇ ਵਿੱਚ ਹੀ ਸਮਾ ਜਾਵਾਂ। ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਓਟਿਆਂ ਦੀ ਓਟ ਹੋ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਮੈਨੂੰ ਨਿਮਾਣੇ ਨੂੰ ਕਿਰਪਾ ਕਰੋ। ਹਰ ਜੀਉ ਨਿਮਾਣਿਆ ਤੂੰ ਮਾਣ, ਹਰ ਜਪੀਐ ਆਰਾਧੀਐ ਆਠ ਪਹਿਰ ਗੋਵਿੰਦ। ਭਾਈ ਸਦਾ ਹੀ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ। ਅੱਠ ਪਹਿਰ ਜਿਹਨੂੰ ਅਸੀਂ ਚੌਵੀ ਘੰਟੇ ਕਹਿ ਦਈਏ, ਇੱਕ ਪਹਿਰ ਤਿੰਨ ਘੰਟੇ ਦਾ ਹੁੰਦਾ ਹੈ, ਚਾਰ ਪਹਿਰ ਦਿਨ ਹੁੰਦੇ, ਚਾਰ ਰਾਤ ਹੁੰਦੇ ਨੇ। ਜੀ ਪ੍ਰਾਣ ਤਨ ਧਨ ਰੱਖੇ, ਕਰ ਕਿਰਪਾ ਰਾਖੀ ਜਿੰਦ। ਭਾਈ ਵਾਹਿਗੁਰੂ ਜੀ ਦਾ, ਪ੍ਰਾਣਾਂ ਦਾ, ਤਨ ਦਾ, ਧਨ ਦਾ, ਸਭ ਦਾ ਰਾਖਾ ਰਖਵਾਲਾ ਆਪ ਹੈ। ਆਪਣੇ ਸੇਵਕਾਂ ਤੇ ਕਿਰਪਾ ਕਰਕੇ ਇਹਦੀ ਜਿੰਦ ਦਾ ਆਸਰਾ ਪਰਮਾਤਮਾ ਆਪ ਬਣਦਾ ਹੈ। ਨਾਨਕ ਸਗਲੇ ਦੋਖ ਉਤਾਰਿਅਨ, ਪ੍ਰਭ ਪਾਰ ਬ੍ਰਹਮ ਬਖਸ਼ਿੰਦ। ਸਾਰੇ ਜੀਵਨ ਦੇ ਜਿਹੜੇ ਦੁੱਖ ਨੇ, ਪਰੇਸ਼ਾਨੀਆਂ ਨੇ, ਉਹ ਸਾਰੀਆਂ ਦੂਰ ਕਰਦਾ ਹੈ ਪਰਮਾਤਮਾ। ਉਹ ਬਖਸ਼ ਦਿੰਦਾ ਹੈ, ਉਹ ਭੁੱਲਾਂ ਬਖਸ਼ ਦਿੰਦਾ ਹੈ। ਉਹਦੇ ਚਰਨ ਸ਼ਰਨ ਵਿੱਚ ਆਉਂਦਾ ਜਿਹੜਾ ਹੈ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ, ਸਾਰੇ ਦੁੱਖ ਕੱਟ ਦਿੰਦਾ ਹੈ, ਕਿਉਂਕਿ ਉਸ ਤੋਂ ਬਿਨਾਂ ਮੇਰਾ ਦੁੱਖ ਕੋਈ ਹੋਰ ਕੱਟਣ ਦੀ ਸਮਰੱਥਾ ਹੀ ਨਹੀਂ ਰੱਖਦਾ। ਐਸਾ ਮੇਰਾ ਪਰਮਾਤਮਾ ਹੈ। ਇਸ ਲਈ ਗੁਰੂ ਪਾਤਸ਼ਾਹ ਕਹਿੰਦੇ ਨੇ, ਮਨਾ ਉਸ ਪਰਮਾਤਮਾ ਦੇ ਨਾਮ ਨਾਲ ਜੋੜ ਮੇਰੇ ਮਨ, ਪ੍ਰਭ ਸ਼ਰਣਾਈ ਪਾਏ, ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਐਨੇ ਕੁ ਅੱਖਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।